ਸਿਮਰਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਟਰੇਡ ਵਿੰਗ ਗੁਰਦਾਸਪੁਰ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਦੋ ਸਕੀਮਾਂ ਲਿਆਂਦੀਆਂ ਨੇ, ਓਟੀਐਸ ਸਕੀਮਾਂ ਲਿਆਂਦੀਆਂ ਨੇ, ਦੋ ਸਕੀਮਾਂ ਲਿਆਂਦੀਆਂ ਨੇ, ਜਿਹਦੇ ਵਿੱਚ ਕਿ ਵਪਾਰੀਆਂ ਦੀ ਬਾਂਹ ਫੜੀ ਆ। ਤੇ ਜਿਹੜੇ ਜਿਵੇਂ ਕਿ ਪਹਿਲੇ ਤਾਂ ਪ੍ਰੀ ਜੀਐਸਟੀ ਸਕੀਮ ਸੀਗੀ, ਜਿਹਦੇ ਵਿੱਚ ਤੇ ਮੇਰੇ ਸੀਨੀਅਰਸ ਨੇ ਦੱਸਤਾ। ਇਹਦੇ ਇਲਾਵਾ ਇੱਕ ਸਕੀਮ ਰਾਈਸ ਮਿਲਰਸ ਲਈ ਲਿਆਂਦੀ ਆ, ਜਿਹਦੇ ਵਿੱਚ ਇੱਕੀ ਸੌ ਅਠਾਸੀ ਕਰੋੜ ਰੁਪਏ ਪੈਂਡਿੰਗ ਸੀਗਾ, ਬਕਾਇਆ ਸੀਗਾ, ਜਿਹੜਾ ਵਿਆਜ ਬਣ ਕੇ, ਪੈਨਲਟੀ ਬਣ ਕੇ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਬਣ ਗਿਆ ਸੀਗਾ। ਉਹਦੇ ਨਾਲ ਰਾਈਸ ਮਿਲਰਸ ਦਾ ਕੰਮ ਵੀ ਬੰਦ ਹੋ ਗਿਆ ਸੀ, ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਡਿਫਾਲਟ ਕਰ ਗਏ ਸੀਗੇ। ਸਰਕਾਰ ਨੇ ਇਹਨਾਂ ਦੀ ਬਾਂਹ ਫੜਦਿਆਂ ਹੋਇਆਂ ਇੱਕ ਸਕੀਮ ਕੱਢੀ ਹੈ, ਵਨ ਟਾਈਮ ਸੈਟਲਮੈਂਟ ਸਕੀਮ ਕੱਢੀ ਹੈ, ਜਿਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਜੇ ਕਿਸੇ ਦਾ ਇੱਕ ਕਰੋੜ ਰੁਪਏ ਪੈਂਡਿੰਗ ਹੈ, ਪੰਜਾਹ ਪੈਸੇ ਹੋਰ, ਜਿਵੇਂ ਡੇਢ ਕਰੋੜ ਰੁਪਏ ਦੇ ਕੇ ਆਪਣੀ ਸੈਟਲਮੈਂਟ ਕਰ ਸਕਦਾ। ਇਹਦੇ ਲਈ ਇੱਕ ਅਕਤੂਬਰ ਤੋਂ ਇਹ ਇਹ ਸ਼ੁਰੂ ਆ। ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਆਨਲਾਈਨ ਪੋਰਟਲ ਤੇ ਜਾ ਕੇ ਅਪਲਾਈ ਕਰ ਸਕਦਾ ਤੇ ਬਾਰਾਂ ਦਸੰਬਰ ਤੱਕ ਇਹ ਸਕੀਮ, ਬਾਰਾਂ ਦੇ ਕਰੀਬ ਸਕੀਮ ਸਕੀਮ ਰਹਿਣੀ ਆ। ਉਹਦੇ ਵਿੱਚ ਆਪਣਾ ਫਾਇਦਾ ਲੈਣਾ ਚਾਹੀਦਾ। ਇਹਦੇ ਨਾਲ ਦੇ ਵਿੱਚ ਇਹ ਇਹ- ਇਹਦਾ ਟਾਈਮ ਆ ਜੀ, ਇਹਦੇ ਕਿਸਾਨਾਂ ਨੂੰ ਵੀ ਬੈਨੀਫਿਟ ਮਿਲੂਗਾ। ਕੱਲ੍ਹ ਨੂੰ ਕੀ ਹੋਊਗਾ ਕਿ ਜੇ ਇਹ ਆਪਣੇ ਰਾਈਸ ਮਿਲਰਸ ਇਹਨੂੰ ਇਹਨੂੰ ਕਰ ਲੈਂਦੇ ਆ, ਆਪਣੀ ਵਨ ਟਾਈਮ ਸੈਟਲਮੈਂਟ ਵਿੱਚ ਆ ਜਾਂਦੇ ਆ, ਫਿਰ ਇਹਦੇ ਨਾਲ ਇਹਨਾਂ ਦਾ ਬਿਜ਼ਨਸ ਵੀ ਚੱਲ ਜਾਊਗਾ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਲਿਟੀਗੇਸ਼ਨ ਤੋਂ ਵੀ ਬਚ ਜਾਣਗੇ ਤੇ ਜਿਹੜੀ ਲਿਫਟਿੰਗ ਹੈ ਕਿਸਾਨਾਂ ਦੀ, ਉਹ ਵੀ ਪ੍ਰੋਪਰ ਪ੍ਰੋਪਰ ਹੋ ਜਾਊਗੀ ਹੋ ਜਾਊਗੀ ਜੀ। ਤੇ ਸੋ ਇਹ ਬਹੁਤ ਵਧੀਆ ਫੈਸਲਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਆਪਣੇ ਰਾਈਸ ਮਿਲਰਸ ਨੂੰ ਕਿ ਵੱਧ ਤੋਂ ਵੱਧ ਇਹਦਾ ਹੁਣ ਫਾਇਦਾ ਲੈ ਲਓ ਤੇ ਆਪਣਾ ਜਿਹੜਾ ਜੋ ਕਿ ਇਹ ਭਗਵੰਤ ਮਾਨ ਸਰਕਾਰ ਦੀ ਇੱਕ ਇੱਕ ਅਹਿਮ ਉਹਨਾਂ ਦਾ ਉਹਨਾਂ ਉਹਨਾਂ ਨੇ ਜ਼ਿੰਮੇਵਾਰੀ ਸਮਝੀ ਹੈ ਕਿ ਬਾਂਹ ਫੜੀ ਹੈ ਵਪਾਰੀ ਭਰਾਵਾਂ ਦੀ, ਤੇ ਉਹਦਾ ਹੁਣ ਫਾਇਦਾ ਲੈ ਲੈਣਾ ਚਾਹੀਦਾ ਤੇ ਸਕੀਮ ਵਿੱਚ ਆ ਕੇ ਤੇ ਤੇ ਆਪ- ਆਪਣੇ ਆਪ ਆਪਣਾ ਬਿਜ਼ਨਸ ਨੂੰ ਵਾਧ- ਵਾਧੇ ਚ ਪਾਉਣਾ ਚਾਹੀਦਾ।
ਅੱਜ ਬਹੁਤ ਹੀ ਖੁਸ਼ੀ ਦਾ ਵਿਸ਼ਾ ਹੈ ਕਿ ਸਮੇਂ-ਸਮੇਂ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਰਹਿੰਦੀ ਹੈ। ਤੋ ਅ, ਸਭ ਤੋਂ ਵੱਡਾ ਕੰਮ ਜਿਹੜੇ ਸਾਡੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦੋ ਦਿਨ ਪਹਿਲਾਂ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਸਾਡੇ ਕੈਬਨਿਟ ਮੰਤਰੀ ਔਰ ਮਾਨਯੋਗ ਸਾਡੇ ਵਿੱਤ ਮੰਤਰੀ ਸ਼੍ਰੀ ਹਰਪਾਲ ਚੀਮਾ ਜੀ ਵੀ ਉਹਦੇ ਵਿੱਚ ਹਾ- ਹਾਜ਼ਰ ਸਨ। ਉਹਨਾਂ ਵਿੱਚੋਂ ਕੁਝ ਅਹਿਮ ਫੈਸਲੇ ਲਏ ਗਏ ਹੈ, ਜਿਹਦੇ ਵਿੱਚ ਇੱਕ ਅਹਿਮ ਫੈਸਲਾ ਜਿਹੜਾ ਹੈ, ਉਹ ਸਾਡੇ ਵਪਾਰੀ ਵਰਗ ਦੇ ਵਾਸਤੇ ਲਿਆ ਗਿਆ ਹੈ। ਉਹਦੇ ਵਿੱਚ ਕੀ O T S scheme ਇੱਕ ਲਿਆਂਦੀ ਗਈ ਹੈ, ਜਿਸ ਦੇ ਵਿੱਚ ਪ੍ਰੀ G S T arrear, ਜਦੋਂ G S T ਸ਼ੁਰੂ ਹੋਈ ਹੈ ਉਸ ਤੋਂ ਪਹਿਲਾਂ ਦੇ ਕੁਝ ਵੈਟ ਦੇ ਮਸਲੇ ਸੀਗੇ, ਉਹ ਲੋਕ ਸਾਡੇ ਵਪਾਰੀ ਜਿਹੜੇ ਆ ਬਹੁਤ ਹਤਾਸ਼ ਸੀ, ਨਿਰਾਸ਼ ਸੀ, ਉਹ ਉਲਝੇ ਹੋਏ ਸੀਗੇ। ਉਹਦੇ ਵਿੱਚ ਜਿਹੜੇ ਇਹ ਸਰਕਾਰ ਨੇ ਇੱਕ O T S scheme ਲਿਆ ਕੇ ਸਾਡੇ ਲੋਕਾਂ ਨੂੰ ਇਹ ਰਾਹਤ ਦਿੱਤੀ ਹੈ। ਉਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਨੰਬਰ ਇੱਕ ਤੇ ਪੰਜਾਬ ਵੈਟ ਐਕਟ ਸੀਗਾ ਦੋ ਹਜ਼ਾਰ ਪੰਜ ਦਾ, ਉਹਦੇ ਕੁਝ ਸੀਗੇ ਮਸਲੇ, C S T act ਉੱਨੀ ਸੌ ਛਪੰਜਾ ਸੀਗਾ, ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਰੈਗੂਲੇਸ਼ਨ ਐਕਟ ਸੀਗਾ ਦੋ ਹਜ਼ਾਰ ਦੋ ਔਰ ਪੰਜਾਬ ਜਨਰਲ ਸੇਲ ਟੈਕਸ ਐਕਟ ਉੱਨੀ ਸੌ ਅਠਤਾਲੀ, Punjab Entertainment Tax and ਸਿਨੇਮਾਟੋਗ੍ਰਾਫੀ ਸ਼ੋਅ ਐਕਟ ਸੀਗਾ ਉੱਨੀ ਸੌ ਚੁਰੰਜਾ ਦਾ, ਉਸ ਤੋਂ ਬਾਅਦ ਇੱਕ ਪੰਜਾਬ ਐਂਟਰਟੇਨਮੈਂਟ ਡਿਊਟੀ ਐਕਟ ਸੀਗਾ ਉੱਨੀ ਸੌ ਪਚਵੰਜਾ। ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੇ ਇੱਕ O T S scheme ਲੈ ਕੇ ਆਈ ਹੈ ਸਰਕਾਰ, ਬਹੁਤ ਵੱਡਾ ਸਾਡੀ ਸਰਕਾਰ ਦਾ ਉਪਰਾਲਾ ਹੈ। ਸੋ ਇਸ ਵਾਸਤੇ ਸਾਡੀ ਜਿਹੜੀ ਮਾਨ ਸਰਕਾਰ ਹੈ, ਉਹ ਵਧਾਈ ਦੀ ਪਾਤਰ ਹੈ। ਸੋ ਇਹ ਲਗਭਗ ਜਿਹੜੇ ਕੇਸ ਬਣਦੇ ਆ, ਇਹ ਵੀਹ ਹਜ਼ਾਰ ਉਨਤਾਲੀ ਕੇਸ ਬਣਦੇ ਆ ਜੀ, ਜਿਹੜੇ ਲੋਕਾਂ ਨੂੰ ਫਾਇਦਾ ਹੋਏਗਾ। ਸੋ ਇਹਦਾ ਨਿਪਟਾਰਾ ਹੋਣ ਜਾ ਰਿਹਾ ਹੈ। ਇਹ ਕਿਉਂਕਿ ਇਹ ਚੌਥੀ O T S scheme ਹੈ। ਥਰਡ O T S scheme ਦੇ ਵਿੱਚ ਵੀ ਅਸੀਂ ਲਗਭਗ ਇਕਾਹਠ ਹਜ਼ਾਰ ਜਿਹੜੇ ਕੇਸਾਂ ਦਾ ਨਿਪਟਾਰਾ ਪੰਜਾਬ ਸਰਕਾਰ ਨੇ ਕੀਤਾ ਸੀਗਾ, ਉਹ ਪੰਜਾਬ ਦੇ ਟ੍ਰੇਡਰ ਔਰ ਇੰਡਸਟਰੀਲਿਸਟ ਉਹਦਾ ਜਿਹੜਾ ਫਾਇਦਾ ਲੈ ਚੁੱਕੇ ਹੈ। ਸੋ ਇਹਦੇ ਵਿੱਚ ਜਿਹੜੇ ਹੈ ਕੁਝ ਜਿਹੜੇ ਜਿਹੜੇ ਟੈਕਸ ਦੇ ਉੱਤੇ ਤੁਹਾਨੂੰ ਅਹ, ਇਹਨਾਂ ਨੂੰ ਰਿਆਇਤ ਮਿਲੀ ਹੈ, ਉਹ ਸਾਡੇ ਆਪਣੇ ਧਰਮਿੰਦਰ ਸਿੰਘ ਸ਼ੇਰੀ, ਸਾਡੇ ਜਿਹੜੇ ਇਸ ਮਾਝਾ ਜ਼ੋਨ ਦੇ ਇੰਚਾਰਜ ਨੇ, ਉਹ ਤੁਹਾਨੂੰ ਸ਼ਾਰਟ ਦੇ ਵਿੱਚ ਦੱਸਣਗੇ।
ਸਰ, ਇਸ ਦੇ ਨਾਲ ਵਪਾਰੀਆਂ ਨੂੰ ਕੀ ਫਾਇਦਾ ਹੋਏਗਾ? ਆਉਣ ਵਾਲੇ ਸਮੇਂ 'ਚ ਕੀ ਉਹ ਫਾਇਦੇ ਮਿਲਣਗੇ? ਉਹ ਅਪੀਲ ਕਰਦੇ ਨਾਲੇ ਵਪਾਰੀਆਂ ਨੂੰ। ਇਸ ਸਕੀਮ ਨਾਲ ਕੀ ਫਾਇਦਾ ਮਿਲੇਗਾ?
ਸਰ, ਇਹਦਾ ਸਕੀਮ ਦਾ ਇਹ ਫਾਇਦਾ ਹੈ ਕਿ ਵਪਾਰੀ ਜਿਹੜੇ ਉਲਝੇ ਹੋਏ ਸੀਗੇ, ਜਿਨ੍ਹਾਂ ਦੇ ਕੇਸ ਲੱਗੇ ਹੋਏ ਸੀ ਕੋਰਟ ਦੇ ਵਿੱਚ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਕਰਨਾ ਹੈ, ਉਹਨਾਂ ਨੂੰ ਸਰਕਾਰ ਨੇ ਬੜਾ ਵੱਡਾ ਅਹ, ਇੱਕ ਫਾਇਦਾ ਦਿੱਤਾ, ਜਿਹਦੇ ਵਿੱਚ ਇੱਕ ਤੱਕ ਇੱਕ ਕਰੋੜ ਤੱਕ ਦਾ ਬਣਦਾ ਟੈਕਸ ਜਿਹੜਾ ਉਹ ਮਾਫ ਕਰ ਦਿੱਤਾ ਹੈ। ਪੈਨਲਟੀ ਵੀ ਉਹਦੀ ਟੋਟਲੀ ਮਾਫ ਕਰ ਦਿੱਤੀ ਹੈ। ਪੰਜਾਹ ਪਰਸੈਂਟ ਜਿਹੜਾ ਟੈਕਸ ਦਾ, ਓਰੀਜਨਲ ਟੈਕਸ ਦਾ, ਉਹਦਾ ਪੰਜਾਹ ਪਰਸੈਂਟ ਵੀ ਮਾਫ ਕਰ ਦਿੱਤਾ ਹੈ, ਜਿਹੜਾ ਇੱਕ ਕਰੋੜ ਤੱਕ ਦੇ ਲੋਕ ਹੈਗੇ ਆ।
ਇਹਦੀ ਕੋਈ ਸਮਾਂਬੰਦੀ ਵੀ ਰੱਖੀ ਗਈ ਹੈ?
ਹਾਂਜੀ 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 ਇਹਦੀ ਜਿਹੜੀ ਹੈ ਤੀਹ ਅਕਤੂਬਰ ਤੱਕ, ਜਿਹੜਾ ਇੱਕ ਅਕਤੂਬਰ ਤੱਕ,
ਇਹਦੀ ਕੋਈ ਸਮਾਂਬੰਦੀ?
ਇੱਕ ਅਕਤੂਬਰ ਤੋਂ ਸ਼ੁਰੂ ਹੋਣਾ ਤੇ
ਇੱਕ ਅਕਤੂਬਰ ਤੋਂ ਹੀ ਸ਼ੁਰੂਆਤ ਹੋਏਗੀ, ਅਹ ਤੀਹ ਦਸੰਬਰ ਤੱਕ, ਇਕੱਤੀ ਦਸੰਬਰ ਤੱਕ ਜਿਹੜੀ ਇਹਦੀ ਹੈ, ਅਸੀਂ ਉਹਦਾ ਵੀ ਫਾਰਮ ਭਰ ਕੇ ਤੇ ਉਹਦਾ ਜਿਹੜਾ ਫਾਇਦਾ ਲੈ ਸਕਦੇ ਹਾਂ।
ਤੇ ਦਸੰਬਰ ਤੱਕ ਹੈ ਜੀ, ਇਕੱਤੀ ਇਕੱਤੀ ਦਸੰਬਰ ਤੱਕ।